ਜਦੋਂ ਇੱਕ ਸ਼ਖਸ ਦੀ ਖੜੀ ਗੱਡੀ ਦਾ ਟੋਲ ਪਲਾਜ਼ਾ ਕੱਟਿਆ ਗਿਆ। ਮਾਮਲਾ ਭਵਾਨੀਗੜ੍ਹ ਦਾ ਹੈ, ਜਿੱਥੇ ਕਿ ਇੱਕ ਸ਼ਖਸ ਦੀ ਖੜੀ ਗੱਡੀ ਦਾ ਕਟ ਗਿਆ 110 ਰੁਪਏ ਦਾ ਟੋਲ। ਸ਼ਖਸ 500 ਰੁਪਏ ਦਾ ਤੇਲ ਪਵਾ ਕੇ ਸਿੱਧਾ ਟੋਲ ਪਲਾਜ਼ਾ ਵਾਲਿਆਂ ਦੀ ਹਿੱਕ ਵਿੱਚ ਜਾ ਵੱਜਿਆ ਤੇ ਕਹਿੰਦਾ, ਆਹ ਕੀ ਕਰਤੂਤ ਕੀਤੀ ਹੈ। ਮੌਕੇ ਤੇ ਟੋਲ ਪਲਾਜ਼ਾ ਦੇ ਮੈਨੇਜਰ ਨੇ ਵੀ ਆਪਣੀ ਗਲਤੀ ਮੰਨੀ ਹੈ, ਕਹਿੰਦਾ ਸਾਡੇ ਤੋਂ ਗਲਤੀ ਹੋ ਗਈ। ਸ਼ਖਸ ਨੇ ਜਾਂਚ ਦੀ ਮੰਗ ਕੀਤੀ, ਕਹਿੰਦਾ ਕੀ ਪਤਾ ਹੋਰ ਕਿੰਨੇ ਕਰੋੜਾਂ ਦਾ ਘਪਲਾ ਤੁਸੀਂ ਟੋਲ ਪਲਾਜ਼ਾ ਤੇ ਕਰਦੇ ਹੋਵੋਗੇ। ਇਹ ਤਾਂ ਮੈਂ ਮੈਸੇਜ ਚੈੱਕ ਕਰ ਲਿਆ ਤੇ ਫੜ ਲਿਆ, ਪਤਾ ਨਹੀਂ ਹੋਰ ਕਿੰਨੇ ਵੀ ਅਜਿਹੇ ਸ਼ਖਸ ਤੁਹਾਡੀ ਇਸ ਚੁੰਗਲ ਦੇ ਵਿੱਚ ਫਸਦੇ ਹੋਣਗੇ। ਮਾਮਲਾ ਹੈ ਭਵਾਨੀਗੜ੍ਹ ਦਾ। ਪੇਸ਼ ਹੈ ਭਵਾਨੀਗੜ੍ਹ ਤੋਂ ਸਾਡੇ ਪੱਤਰਕਾਰ ਸੰਜੂ ਅਤੇ ਸੁੰਦਰ ਦੀ ਇਹ ਰਿਪੋਰਟ।
ਨਾਮ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ।
ਕਿੱਥੇ ਰਹਿੰਦੇ ਹੋ ਵੀਰ ਜੀ?
ਮਹਿਲ ਮੁਬਾਰਕ ਕਲੋਨੀ, ਗਲੀ ਨੰਬਰ 6, ਸੰਗਰੂਰ।
ਰਾਤ ਸਰ ਇੱਕ ਤੁਹਾਨੂੰ ਮੈਸੇਜ ਆਇਆ ਜਿਹਦੇ ਟੋਲ ਪਲਾਜ਼ੇ ਤੋਂ ਪੈਸੇ ਕੱਟੇ ਗਏ, ਕੀ ਉਹ ਵਾਕਿਆ ਸੀ?
ਹਾਂ, ਰਾਤੀ ਮੈਂ ਘਰੇ ਸੁੱਤਾ ਪਿਆ ਸੀਗਾ ਜੀ ਆਪਦੇ ਬੈੱਡ 'ਤੇ, ਤੇ ਸ਼ਾਮੀ ਆ ਕੇ ਮੈਂ ਗੱਡੀ ਖੜਾਈ ਆ ਇੱਥੇ ਹੀ, ਉਹ ਰਾਤ ਦੀ ਖੜੀ ਆ। ਸਾਹਮਣੇ ਕੈਮਰੇ ਲੱਗੇ ਹੋਏ ਨੇਗੇ, ਗਵਾਂਢੀਆਂ ਦੇ ਵੀ ਲੱਗੇ ਹੋਏ ਨੇ। ਸ਼ਾਮੀ ਕੰਮ ਤੋਂ ਆ ਕੇ ਮੈਂ ਆਪਦੀ ਗੱਡੀ ਖੜਾਈ ਆ, 10:30, 10:35 ਤੇ ਮੈਸੇਜ ਆਇਆ ਕਾਲਾ ਚਾੜ ਟੋਲ ਪਲਾਜ਼ੇ ਦਾ ਵੀ ਤੁਹਾਡੇ ਅਕਾਊਂਟ 'ਚੋਂ ਵੀ 110 ਰੁਪਏ ਕੱਟ ਲਏ। ਤੇ ਉਦੋਂ ਬਾਅਦ ਮੈਂ ਇਹਨਾਂ ਦੇ ਉੱਤੇ ਫੋਨ ਕੀਤਾ, ਜਿਹੜਾ ਉੱਥੇ ਟੋਲ ਫ੍ਰੀ ਨੰਬਰ ਦਿੱਤਾ ਹੋਇਆ ਸੀਗਾ, ਉਹ ਚੱਕਿਆ ਨਹੀਂ ਕਿਸੇ ਨੇ। ਫਿਰ ਸਵੇਰੇ ਕਿਤੋਂ ਕੰਟੈਕਟ ਨੰਬਰ ਲੈ ਕੇ ਇਹਨਾਂ ਦਾ ਬੰਦੇ ਦਾ ਕੀਤਾ, ਉਹ ਕਹਿੰਦੇ ਜੀ 10:33 ਤੇ ਫੋਨ ਕਰੋ। 10:33 ਤੇ ਫੋਨ ਕੀਤਾ, ਕਹਿੰਦੇ ਜੀ ਐਰਰ ਨਾਲ ਪੈਸੇ ਕੱਟ ਲਏ। ਐਰਰ ਨਾਲ ਪੈਸੇ ਕਿਤੇ ਭੇਜੇ ਤਾਂ ਹੈ ਨਹੀਂ ਕਦੇ ਇਹਨਾਂ ਨੇ ਕਿਸੇ ਅਕਾਊਂਟ ਦੇ ਵਿੱਚ। ਇਹ ਇੱਕ ਸਕੈਮ ਹੈਗਾ, ਠੀਕ ਹੈ ਨੀ? ਇਹਦੀ ਜਾਂਚ ਹੋਣੀ ਜ਼ਰੂਰੀ ਹੈ। ਸਾਈਬਰ ਕ੍ਰਾਈਮ ਹੈ, ਟੋਲ ਪਲਾਜ਼ੇ ਵਾਲੇ ਜਿਹੜੇ ਕਰ ਰਹੇ ਨੇ।
ਸਰ, ਇਹ ਵੀ ਹੋ ਸਕਦਾ ਕਿ ਠੀਕ ਹੈ ਕਿ ਅੱਜ 110 ਰੁਪਏ ਦਾ ਨੁਕਸਾਨ ਹੋਇਆ, ਚਲ ਨੁਕਸਾਨ ਤਾਂ ਝੱਲਿਆ ਜਾਂਦਾ, ਪਰ ਕੋਈ ਤੁਹਾਨੂੰ
ਕੱਲ ਨੁਕਸਾਨ ਦੀ ਨਹੀਂ ਜੀ, ਕੱਲ ਨੂੰ ਕੋਈ ਬੰਦਾ ਹੁਣ ਮੰਨ ਲਓ ਇਹ ਬਿਨਾਂ ਮਤਲਬ ਉੱਥੇ ਗੱਡੀ ਟੋਲ ਤੋਂ ਕ੍ਰਾਸ ਹੋਈ ਆ, ਉਹਨਾਂ ਦੇ ਰਿਕਾਰਡ 'ਚ ਬੋਲੂਗੀ, ਕਿਸੇ ਕ੍ਰਾਈਮ 'ਚ ਆ ਸਕਦੀ ਹੈ ਗੱਡੀ, ਕਿਤੇ ਹੋ ਸਕਦਾ। ਬੰਦਾ ਤਾਂ ਆਰਾਮ ਨਾਲ ਘਰੇ ਬੈਠਾ ਹੈ, ਇਹਨਾਂ ਦੇ ਰਿਕਾਰਡ ਦੇ ਵਿੱਚ ਗੱਡੀ ਕ੍ਰਾਸ ਹੋ ਰਹੀ ਹੈ। ਇਹ ਸਕੈਮ ਦੇ ਨਾਲ ਨਾਲ ਇੱਕ ਬੰਦੇ ਨੂੰ ਕਿਸੇ ਨੂੰ ਕਿਸੇ ਕ੍ਰਾਈਮ 'ਚ ਵੀ ਇਨਵੋਲਵ ਕਰਾ ਸਕਦੇ ਨੇ ਇਹ ਬੰਦੇ ਨੂੰ। ਇਹ ਸਕੈਮ ਹੈ, ਇਹਦੀ ਬਕਾਇਦਾ ਸਾਈਬਰ ਕ੍ਰਾਈਮ ਤੋਂ ਜਾਂਚ ਹੋਣੀ ਚਾਹੀਦੀ ਹੈ ਵੀ ਇੱਥੋਂ ਰਾਤ ਨੂੰ ਕਿੰਨੀਆਂ ਗੱਡੀ। ਇਹ ਤਾਂ ਮੈਨੂੰ ਚੱਲ ਸੀਗਾ, ਮੈਂ ਉਹਦਾ ਮੈਸੇਜ ਪੜ੍ਹ ਲਿਆ, ਆਮ ਬੰਦਾ ਦਾ ਮੈਸੇਜ ਵੀ ਨਹੀਂ ਪੜ੍ਹਦਾ ਇਸ ਚੀਜ਼ ਦਾ, ਠੀਕ ਹੈ ਨਾ?
ਕੀ ਮੰਗ ਕਰਦੇ ਹੋ?
ਮੰਗ ਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈਗੀ ਇਹਨਾਂ ਤੇ। ਮੈਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ, ਪਰ ਇਹ ਸਕੈਮ ਦੀ। ਵੀਰ ਜੀ, ਗੱਲ ਇਹ 110 ਰੁਪਏ ਦੀ ਨਹੀਂ ਹੈਗੀ ਵੀ ਇਹਨਾਂ ਨੇ ਮੇਰੇ ਟੋਲ ਦੇ ਵਿੱਚੋਂ, ਫਾਸਟੈਗ ਚੋਂ ਕੱਟ ਲਏ। ਗੱਲ ਇਹ ਆ ਵੀ ਇਹ ਲੋਕਾਂ ਨਾਲ ਕਿੱਡਾ ਕੁ ਸਕੈਮ ਕਰ ਰਹੇ ਨੇ ਕਿ ਗੱਲ ਇਹਦੀ ਦੇਖਣ ਦੀ ਲੋੜ ਹੈਗੀ। ਮੈਂ ਉੱਥੋਂ ਇੰਨੀ ਦੂਰੋਂ ਆਇਆ, ਮੈਂ ਗੱਡੀ ਦਾ ਤੇਲ ਫੂਕਿਆ ਆਇਆ, 500 ਰੁਪਏ ਦਾ ਤਾਂ ਮੈਂ ਤੇਲ ਫੂਕਿਆ ਹੈਗਾ, ਠੀਕ ਹੈ ਨਹੀਂ? ਇਹ ਜਾਂਚ ਦਾ ਵਿਸ਼ਾ, ਜਾਂਚ ਜ਼ਰੂਰ ਹੋਣੀ ਚਾਹੀਦੀ ਹੈਗੀ।
इस संबंधी आपका क्या?
सर, जैसे मैंने अभी आपको वीडियो रिकॉर्डिंग भी दिखा दिया है कि इनकी गाड़ी वहाँ से क्रॉस नहीं की है, एक नंबर का मिस्टेक हुआ है। इनकी जो गाड़ी का नंबर है, हमारे लड़के ने जो नंबर जो मारा है बूथ में, एक नंबर का मिस्टेक है, जिसके वजह से वो गाड़ी फ्री में चली गई और इनकी गाड़ी जो है वो घर में खड़ी थी। इनकी गाड़ी का सेम नंबर सेम था, एक नंबर का सिर्फ मिस्टेक था, एल की जगह एम आ गया है।
तो ये मिस्टेक की वजह से सर इनकी गाड़ी का पैसा कट गया। मैं इनको 110 रुपये जो कटा है, उसके लिए मैं इनको रिफंड कर देता हूँ पैसा।
सर, जैसे इनको तो पता चल गया, अगर किसी को पता नहीं
अगर किसी को पता नहीं चलता, 1033 में वो कंप्लेन करेंगे तो पैसा उनको रिफंड हो जाता है।
नहीं, जिसको पता ही नहीं चलता।
नहीं, जो हरासमेंट हुई है उसका क्या है सर? क्योंकि स्पेशल अगला 500-700 का तेल फूक के आए यहाँ पे।
सर, हैरेसमेंट के लिए सर हम हम सर हैरेसमेंट के लिए उनको सॉरी बोल सकते हैं सर कि ये गलती हमारे स्टाफ की तरफ से ही हुई है, इसके लिए उनसे हम सॉरी बोलते हैं सर।
जो उनका नुकसान हुआ है सर, 500 का तेल फूके हैं, सॉरी कहने से क्या सर जाएगा?
तो क्या किया जाए? ठीक है, 500 रुपये उनको दे देते हैं।
ठीक है सर।
सर, इसके रिलेटेड टोल मेंटेनेंस या टोल कंपनी के
1033 में आप कंप्लेन कर सकते हैं सर, कोई भी मैटर हो टोल से रिलेटेड।
सर, ये प्योर टेक्निकल इशू है सर, ये क्या है?
ये टेक्निकल इशू नहीं है सर, लड़के ने मिस्टेक किया है, आपको दिखा भी दिया मैंने, कैमरा हमारे पास मौजूद है, दिखा दिया है।
अगर सर कोई क्राइम हो जाए, अगर नंबर गलत डल गया तो फिर कल को कोई क्राइम भी हो सकता है।
कैमरा हमारे पास 30 दिन का रिकॉर्डिंग रहता है, आप आके चेक कर सकते हैं।